ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਅਰਸ਼ਦੀਪ ਸਿੰਘ ਜੀ, SIMRAN AGRI FARM ਤੋਂ। ਤੇ ਅੱਜ ਤੁਹਾਡੇ ਨਾਲ ਦੂਜੀ ਸਪਰੇਅ ਬਾਰੇ ਆਪਾਂ ਜਾਣਕਾਰੀ ਰੱਖਣੀ ਹੈ, ਜਿਹੜੀ ਆਲੂਆਂ ਤੇ ਦੂਸਰੀ ਸਪਰੇਅ ਹੁੰਦੀ ਆ, ਉਹਦੀ ਜਾਣਕਾਰੀ ਰੱਖਣੀ ਹੈ ਜੀ। ਥੋੜ੍ਹੀ ਕੁ ਵੀਡੀਓ ਲੇਟ ਹੋ ਗਈ ਦੂਜੀ ਸਪਰੇਅ ਦੀ, ਗੁਸਤਾਖੀ ਮਾਫ ਕਰਨਾ ਜੀ। ਤੇ ਅਸੀਂ ਇਹ ਗੱਲ ਰੱਖਣੀ ਸੀ ਕਿ ਜਿਹੜੀ ਦੂਸਰੀ ਸਪਰੇਅ ਆ, ਉਹ ਤੁਸੀਂ ਜਦੋਂ 40 ਦਿਨ ਦੇ ਆਲੂ ਹੋ ਜਾਂਦੇ ਆ, 40 ਤੋਂ 45 ਦਿਨ ਦੇ ਵਿੱਚ, ਉਦੋਂ ਅਸੀਂ ਕਰਨੀ ਆ ਜੀ। 40 ਤੋਂ 45 ਦਿਨ ਦੇ ਵਿੱਚ ਇੱਕ ਤਾਂ ਬੁਣਾਈ ਹੋ ਜਾਂਦੀ ਆਲੂ ਦੀ, ਤੇ ਦੂਸਰੀ ਗੱਲ ਇਹ ਆ ਜੀ ਕਿ ਆਪਾਂ ਇੱਕ ਰੋਗਿੰਗ ਵੀ ਕਰਾ ਲੈਣੀ ਉਸ ਤੋਂ ਬਾਅਦ, ਬੁਣਾਈ ਤੋਂ ਬਾਅਦ ਰੋਗਿੰਗ ਕਰਾ ਲੈਣੀ 2-4 ਦਿਨ ਦੇ ਵਿੱਚ। ਰੋਗਿੰਗ ਉਹਨੂੰ ਕਹਿ ਦਿੰਦੇ ਆ, ਤੁਹਾਡੇ ਨਾਲ ਆਪਾਂ ਪਿਛਲੀਆਂ ਵੀਡੀਓ ਦੇ ਵਿੱਚ ਜਾਣਕਾਰੀ ਸ਼ੇਅਰ ਕੀਤੀ ਸੀ ਜੀ ਕਿ ਰੋਗਿੰਗ ਬੂਟੇ ਕਢਾਉਣੇ ਜਾਂ ਉਹ ਚੀਜ਼, ਉਹ ਕਢਾਉਣੀ ਹੈ ਜੀ। ਬੂਟੇ ਕਢਾ ਕੇ ਫਿਰ ਅਸੀਂ ਦੂਸਰੀ ਸਪਰੇਅ ਕਰਨੀ ਹੈ ਜੀ। ਉਹਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਇੱਕ ਸੋਲੋਮੋਨ ਕਰਨੀ ਆ, ਉਹ ਆਪਾਂ ਇੱਕ ਪਹਿਲੀ ਵੀਡੀਓ 'ਚ ਵੀ ਰੱਖੀ ਸੀ। ਉਹਦੇ 'ਚ ਤੁਹਾਨੂੰ ਪਹਿਲਾਂ ਵੀ ਦੱਸਿਆ ਜੀ, ਸੋਲੋਮੋਨ ਜਿਹੜੀ ਆ ਥਾਈਮੋਕਸਮ ਦੇ ਬਰਾਬਰ ਆਪਾਂ ਕਰਨੀ ਆ ਜੀ। ਇੱਕ ਇਹ ਬਾਇਰ ਬ੍ਰਾਂਡ ਦੀ ਹੈਗੀ ਆ, ਬਹੁਤ ਟੌਪ ਦੀ ਚੀਜ਼ ਹੈ, ਇਹਦੇ ਰਿਜ਼ਲਟ ਬਹੁਤ ਵਧੀਆ ਜੀ, ਇੰਨਾ ਪੱਤੇ ਚੌੜੇ ਹੁੰਦੇ ਆਲੂਆਂ ਦੇ। ਤੁਹਾਡੇ ਨਾਲ ਕੁਝ ਗੱਲਾਂ ਰੱਖੀਆਂ ਸੀ ਉਦੋਂ ਵੀ। ਤੇ ਸੋਲੋਮੋਨ ਆਪਾਂ ਕਰਨੀ ਹੈ ਜੀ 100 ml, ਉਹ ਤੁਹਾਨੂੰ ਦੱਸਿਆ ਸੀ ਜੀ, 100 ml ਖੇਤ ਦੀ। ਤੇ ਨਾਲ ਆਪਾਂ ਇੱਕ ਇਹਦਾ ਓਮੈਕਸ ਬ੍ਰਾਂਡ ਦੀ ਗੱਲ ਕੀਤੀ ਸੀ ਜੀ, ਓਮੈਕਸ ਬ੍ਰਾਂਡ ਦੀ 45। ਇਹ ਜਿਹੜੀ 5234 ਕਰਦੇ ਆ ਨਾ ਮੇਰੇ ਵੀਰ, ਜਿਹੜੀ 05234 ਆ, ਉਹਦੇ ਵੰਡੇ ਅਸੀਂ ਇਹ ਕਰ ਰਹੇ ਹਾਂ। ਇਹਦੇ ਰਿਜ਼ਲਟ ਸਾਨੂੰ ਜ਼ਿਆਦਾ ਬੈਟਰ ਆ। ਇਹ ਅਬਾਊਟ 600 ਕੁ ਨੂੰ ਖੇਤ ਪੈਂਦੀ ਆ ਜੀ, ਲੀਟਰ ਆ, ਲੀਟਰ 3 ਕਿੱਲਿਆਂ ਦਾ ਹੁੰਦਾ ਜੀ। ਦਵਾਈਆਂ ਵਿੱਚ ਇਹਨਾਂ ਨੇ ਮੇਰੇ ਵੀਰ ਜਿਹੜੇ ਆ, ਉਹ ਸਾਨੂੰ 2.5 ਕਿੱਲਿਆਂ ਤੇ ਵੀ ਪ੍ਰੈਫਰ ਕਰੀ ਜਾਂਦੇ ਆ। ਸਹੀ ਮਾਇਨੇ ਜਿਹੜੇ ਅਸੀਂ ਰਿਜ਼ਲਟ ਕੱਢੇ ਆ, ਉਹ ਹੈਗੇ ਆ ਜੀ ਆਪਣਾ ਲੀਟਰ 3 ਕਿੱਲਿਆਂ ਦਾ। ਤੇ ਉਹਦੇ ਤੇ ਆਪਣੇ ਇਹਨੇ ਜਿਹੜਾ ਆਪਣਾ ਫਾਇਦਾ ਕਰਨਾ ਜੀ, ਜਿਹੜੇ ਨੰਬਰ ਆਫ ਟਿਊਬਰਸ ਆ, ਜਿਹੜੀ ਐਤਕੀਂ ਦਿੱਕਤ ਆਈ ਸੀ ਆਲੂਆਂ ਦੇ ਵਿੱਚ ਕਿ ਜਿਹੜੇ ਆਲੂਆਂ ਦੇ ਦਾਣੇ ਘੱਟ ਆ, ਜਿੱਦਾਂ ਕਿਸੇ ਦੇ ਆਪਾਂ ਵੇਲ ਪੱਟਦੇ ਸੀ, ਇੱਕ ਵੀਡੀਓ ਸ਼ੇਅਰ ਕੀਤੀ ਸੀ, ਦੋ ਤਿੰਨ ਆਲੂ ਨਿਕਲਦੇ ਸੀ ਵੇਲ ਥੱਲੇ। ਇਹਨੇ ਨੰਬਰ ਆਫ ਟਿਊਬਰਸ ਵਧਾਉਣੇ ਆ ਜੀ। ਨੰਬਰ ਆਫ ਟਿਊਬਰਸ ਜਿੱਦਾਂ 14, 15 ਕਰ ਦੇਣੇ, ਜ਼ਿਆਦਾ ਨਹੀਂ। ਅਸੀਂ ਜਿਹੜਾ ਇਹਦਾ ਤਜਰਬਾ ਦੇਖਿਆ ਜੀ, ਚਾਰ ਤੋਂ ਪੰਜ ਛੇ ਟਿਊਬਰ ਜਿਹੜੇ ਆ ਵੱਧਦੇ ਆ ਇਹਦੇ ਨਾਲ। ਇਹ ਆਪਾਂ 05234 ਦੇ ਵੰਡੇ ਕਰਨੀ ਆ। ਜਿਹੜੀ 05234 ਉਹ 200 ਕੁ ਰੁਪਈਏ ਖੇਤ ਦੀ ਤਕਰੀਬਨ ਪੈਂਦੀ ਆ, ਜਾਂ ਕੋਈ ਵੀ ਬ੍ਰਾਂਡ ਆ, ਇਹ ਪੈਂਦੀ 600 ਦੀ। ਹੁਣ ਜਿਹੜੀ 600 ਦੀ ਚੀਜ਼ ਆ, 200 ਦਾ, ਉਹਦਾ ਕੋਈ ਫਰਕ ਤਾਂ ਹੋਣਾ ਹੀ ਆ ਜੀ। ਇੱਕ ਇਹ ਇੰਪੋਰਟ ਕੁਆਲਿਟੀ ਆ। ਇਹਦੇ ਨਾਲ ਜਿਹੜੀ ਆਪਾਂ ਤੀਸਰੀ ਸਪਰੇਅ ਕਰਨੀ ਹੈ ਜੀ, ਇਹ ਹੈਗੀ ਆ ਇੰਡੋਫਿਲ ਦੀ, ਮੈਨਕੋਜੈਬ ਦਾ ਹੀ ਸਾਲਟ ਹੈਗਾ, ਜਿਹੜਾ ਆਪਾਂ ਪਹਿਲੋਂ ਗੱਲ ਰੱਖੀ ਸੀ, ਪਹਿਲੋਂ UPL ਦੀ ਕੀਤੀ ਸੀ ਜਾਂ ਹੋਰ ਬ੍ਰਾਂਡ ਹੋ ਗਏ। ਜਿਹੜਾ M45 ਤਾਂ ਆਪਾਂ ਕਰਨੀ ਕਰਨੀ ਆ, ਇਹ ਫੰਗੀਸਾਈਡ ਹੁੰਦੀ ਆ। ਇਹਦਾ ਕੰਮ ਇਹ ਹੈ ਜੀ, ਆਲੂ ਨੂੰ ਜਿਹੜਾ ਇੱਕ ਸੁਰੱਖਿਆ ਕਵਚ ਹੈ ਜੀ, ਸੁਰੱਖਿਆ ਕਵਚ ਜਿੱਦਾਂ ਬਲੈਟ ਤੋਂ ਲਾ ਲਓ ਜਾਂ ਪੱਤੇ ਮੁੜਦੇ ਆ, ਇਹ ਆਪਣਾ ਹੀਟ ਰੱਖਦੀ ਆਲੂ ਦੇ ਵਿੱਚ ਥੋੜ੍ਹੇ ਕੁ ਵੇਲਾਂ ਦੇ ਉੱਤੇ, ਕਿ ਜਿਹੜੇ ਸੁਰੱਖਿਆ ਕਵਚ ਹੈ ਜੀ, ਇੱਕ ਮੇਨ ਇਹਦਾ ਕੰਮ ਹੈ ਮੈਨਕੋਜ਼ੈਬ ਦਾ। ਇਹ ਅਸੀਂ ਜਦੋਂ ਵੀ ਕਿਸੇ ਵੀ ਆਲੂ ਦੇ ਵਿੱਚ ਕਰਨੀ ਆ ਮੇਰੇ ਵੀਰ, ਇਹ ਨਹੀਂ ਕਿ ਪਹਿਲੀ ਸਪਰੇਅ ਦੇ ਵਿੱਚ ਅਸੀਂ ਇੰਡੋਫਿਲ ਕੀਤੀ ਆ, ਦੂਸਰੀ 'ਚ ਵੀ ਇੰਡੋਫਿਲ ਕਰਨੀ ਆ।
ਹਰ ਵਾਰ ਮੇਰੇ ਵੀਰਾਂ ਨੇ ਬ੍ਰਾਂਡ ਬਦਲਣਾ। ਤੇ ਜਿਹੜੀ ਆਪਾਂ ਪਹਿਲੀ ਡੋਜ਼ ਕੀਤੀ ਸੀ, ਉਹ ਤਕਰੀਬਨ 300 ਗ੍ਰਾਮ, 250 ਦੇ ਲਾਗੇ ਸੀ। ਇਹ ਜਿਹੜੀ ਡੋਜ਼ ਆ ਜੀ, ਮੌਸਮ ਦੇਖ ਕੇ ਆ, ਵੈਸੇ ਅੱਧਾ ਕਿਲੋ ਕਰਦੇ ਆ ਆਪਾਂ ਦੂਸਰੀ ਸਪਰੇਅ। ਤੇ ਜੇ ਆਪਾਂ ਨੂੰ ਲੱਗੇ ਕਿ ਜ਼ਿਆਦਾ ਹੀ ਮਤਲਬ ਠੰਡ ਆ ਜਾਂ ਜ਼ਿਆਦਾ ਜ਼ੋਰ ਆ, ਮੌਸਮ ਖਰਾਬੀਆਂ ਕਰਦਾ ਪਿਆ, ਫਿਰ ਆਪਾਂ ਇਹ 700 ਗ੍ਰਾਮ ਪਰ ਖੇਤ ਦੀ ਵੀ ਕਰ ਸਕਦੇ ਹਾਂ। ਵੈਸੇ ਅਸੀਂ ਇਹਦੇ ਵਿੱਚ ਡੋਜ਼ ਤੁਹਾਨੂੰ ਦੂਸਰੀ ਸਪਰੇਅ 'ਚ ਦੱਸਾਂਗੇ 500 ਗ੍ਰਾਮ, 40 ਤੋਂ 45 ਦਿਨ ਦੇ ਵਿੱਚ ਕਰਨੀ ਹੁੰਦੀ ਹੈ। 500 ਗ੍ਰਾਮ ਅੱਧਾ ਕਿਲੋ ਬਹੁਤ ਹੈ ਜੀ, ਕਿਉਂਕਿ ਤੀਸਰੀ ਸਪਰੇਅ ਦੀ ਵੀ ਆਪਾਂ ਨੂੰ ਲੋੜ ਪੈ ਸਕਦੀ ਹੈ। ਇਹ ਸਪਰੇਆਂ ਕਰਕੇ ਤੁਸੀਂ ਦੇਖੋ, ਇਹਦੇ ਰਿਜ਼ਲਟ ਬਹੁਤ ਟੌਪ ਦੇ ਆ ਜੀ। ਤੇ ਜਿਹੜੀ 45 ਪਾਉਣੀ ਆ ਆਪਾਂ 40 ਦੇ ਦਿਨ ਦੇ ਵਿੱਚ, ਜਿੱਦਾਂ 0 52 34 ਦੇ ਵੰਡੇ, ਉਹ ਤਾਂ ਪਾਉਣ ਲੱਗੇ ਆ ਕਿਉਂਕਿ ਉਦੋਂ ਹੀ ਨੰਬਰ ਆਫ ਟਿਊਬਰ ਜਿਹੜੇ ਵਧਣੇ ਆ, ਉਦੋਂ ਹੀ ਆਲੂ ਨੂੰ ਜਿਹੜੇ ਆ ਦਾਣੇ ਪੈਣੇ ਸ਼ੁਰੂ ਹੁੰਦੇ ਆ। ਉਹਦਾ ਕਰਕੇ ਆਪਾਂ 40 ਤੋਂ 45 ਦਿਨ ਦੇ ਵਿੱਚ ਇਹ 45 ਜਾਂ 0 52 34 ਕਰਨੀ ਆ। ਤੇ ਬਾਕੀ ਤੀਸਰੀ ਸਪਰੇਅ ਬਾਰੇ ਵੀ ਅੱਗੇ ਤੁਹਾਡੇ ਨਾਲ ਰੱਖਾਂਗੇ ਜੀ। ਠੀਕ ਹੈ ਜੀ, ਸ਼ੁਕਰੀਆ ਜੀ, ਧੰਨਵਾਦ ਜੀ।